ਕੀ ਕਿਹੜਾ ਪੈਣੇ ਕੀ ਮਸਲਾ ਕੀ ਆ ਜੀ ਜਿਹੜਾ ਪਾਣੀ ਸਾਰਾ ਖਲੋਤਾ ਪਿਆ ਕਾਲਾ ਹੋਇਆ ਪਿਆ ਪਾਣੀ ਮਸਲਾ ਵੇਖੋ ਜੀ ਇਹਦਾ ਤੇ ਮਸਲਾ ਤਾਂ ਅੱਗੇ 23 ਚ ਵੀ ਆ ਗਿਆ ਪਾਣੀ ਤਰਕੀ ਵੀ ਆ ਗਿਆ ਤੇ ਇਹ ਜੀ ਸਾਨੂੰ ਮਾਅਬਜਾ ਤਾਂ ਕਣੀ ਮਿਲਿਆ ਵੇਖੋ ਹੁਣ ਗਰਦੌਰੀਆਂ ਹੋਈਆਂ ਇਹ ਦੇਖੋ ਕੋਈ ਮਿਲਦਾ ਨਹੀਂ 80000 ਦੇ ਚੋਂ ਨੇ ਨਿਕਲਦੇ ਆ ਤੇ ਰਥਰੂ ਪੁੰਜਣਾਂ ਦੀ ਗੱਲ ਆ ਜੇ 5-7000 ਮਿਲ ਗਿਆ ਇਹਦਾ ਅਸਲ ਦੇ ਵਿੱਚ ਹਾਲੇ ਆ ਮੰਗ ਸਭ ਤੋਂ ਵੱਡੀ ਸਾਡੀ ਇਹਦੀ ਆ ਪਿੱਛੇ ਬੰਨ ਵਾਜੇ ਜਿਹੜਾ 150 ਕਿੱਲਾ ਅੱਗੇ ਡੁੱਬਾ ਇਹਦੇ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਆ ਕਿ ਪਿੱਛੇ ਬੰਨਵਾ ਗਏ ਜਿਹੜਾ ਅਸੀਂ বাজ ਗਏ ਨਹੀਂ ਤਾਂ ਆਏ ਸਾਲ ਹੀ ਇਹ ਹਾਲ ਹਾਲ ਹੋਣਾ ਹੀ ਸਾਡਾ ਦੂਜੀ ਗੱਲ ਇਹ ਚਲੋ ਪੰਪ ਆਇਆ ਕੋ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਕਿ ਸਾਨੂੰ ਡੀਜ਼ਲ ਦਿੱਤਾ ਜਾਵੇ ਤੇ ਪਾਣੀ ਕੱਢਿਆ ਜਾਵੇ ਬਾਹਰ ਕਦੋਂ ਦਾ ਖਲੋਤਾ ਪੰਪ ਹਾਂਜੀ ਪੰਪ ਕਦੋਂ ਦਾ ਖਲੋਤਾ ਪੰਪ ਨੂੰ ਹਫਤਾ ਹੋ ਗਿਆ ਇੱਕ ਤੇ ਕਿਹਾ ਨਹੀਂ ਪ੍ਰਸ਼ਾਸਨ ਨੂੰ ਕਿ ਤੇਲ ਪਾਓ ਪ੍ਰਸ਼ਾਸਨ ਨੂੰ ਕਿਹਾ ਹੋਇਆ ਚਲੋ ਪ੍ਰਸ਼ਾਸਨ ਤੇ ਕਿੱਥੋਂ ਕੋਈ ਸੁਣਦੇ ਆ ਪ੍ਰਸ਼ਾਸਨ ਨੂੰ ਕਹਿ ਕੇ ਕੋਈ ਨਹੀਂ ਸੁਣਦਾ ਪੰਪ ਭੰਗਾਲੇ ਪਿਆ ਹੁਣ ਡੀਜ਼ਲ ਤੋਂ ਬਿਨਾ ਕਦੇ ਨਾ ਚੱਲਣਾ ਪੰਪ ਨਹੀਂ ਮੰਤਰੀ ਦਾ ਡੇਰੀਆ ਨੇ ਪੂਰੀ ਸੇਵ ਕਰ ਹਾਂਜੀ ਉਹਨਾਂ ਪੰਪ ਦੇ ਮੰਤਰੀ ਨੇ ਦਿੱਤੇ ਆ ਬਾਕੀ ਜਿਹੜੀ ਸਹਾਇਤਾ ਕੀਤੀ ਸਾਡੀ ਗਸੇਵਕ ਸੰਮਚ ਝੁੱਗਿਆਂ ਵਾਲੇ ਕੀਤੀ ਆ ਭੰਗਾਲੇ ਪੱਖੋਂ ਕੋਈ ਸਰਪੰਚਾ ਸਾਡੇ ਦੱਸਾਈ ਨਹੀਂ ਜੀ ਬਈ ਕਿਹੜੀ ਪਾਰਟੀ ਦੇ ਆਮ ਆਦਮੀ ਪਾਰਟੀ ਤੋਂ ਹਾਂਜੀ ਹੁਣ ਮੰਗ ਕੀ ਕਰਦੇ ਮੰਗੇ ਵੀ ਸਾਨੂੰ ਡੀਜ਼ਲ ਦਿੱਤਾ ਜਾਵੇ ਬਾਕੀ ਇਹ ਜੋ ਪਾਣੀ ਦਾ ਹਾਲ ਹੋਏ ਬਾਅਦ ਦੇ ਵਿੱਚ ਪਾਣੀ ਨਿਕਲ ਜੇ ਸਾਨੂੰ ਬੀ ਖਾਰ ਦਾ ਫਸਲ ਕਿੰਨੀ ਡੁੱਬੀ ਹੈ ਤੁਹਾਡੀ ਹਾਂ ਫਸਲ ਕਿੰਨੀ ਡੁੱਬੀ 16 ਕਿੱਲੇ ਥਾਂ ਡੁੱਬਾਈ ਸਾਡਾ ਪਿੱਛੇ ਸਾਰਾ ਕਵਰ ਕਰ ਸਕਦੇ ਜੇ ਤੁਸੀਂ ਜਿੰਨਾ ਵੀ ਹੈਗਾ ਅੱਛਾ ਹਾਂਜੀ ਅਵਿਧੀ ਆਪਣਾ ਕੋਹਿੰਤਾ ਸਿੰਘ ਕਿਹੜਾ ਪਿੰਡ ਹੈ ਹਾਂ ਤੇ ਕੀ ਮਸਲਾ ਕੀ ਹੈ ਜੀ ਮਸਲਾ ਭਾਜੀ ਇਹ ਆ ਕਿ ਸਾਡਾ ਅਲਦਿਆ ਦਾ ਜਿੰਨਾ ਰਕਬਾ ਇੱਧਰ ਅੱਗੇ ਪੈਂਦਾ ਹੋਰ ਕਿਸੇ ਦਾ ਨਹੀਂ ਪੰਘਾਲੇ ਪਿੰਡ ਦੇ ਵਿੱਚ ਇਹਨੂੰ ਨਾਲ ਝੁੱਗੀਆਂ ਨੋਰਮਲ ਹੁੰਦੀ ਜ਼ਮੀਨ ਆ 150 ਕਿੱਲੇ ਦੇ ਲਗਭਗ ਪਾਣੀ ਆ ਜਿਹੜਾ ਖਲੋਤਾ ਹੈ ਤੁਹਾਡੀ ਕਿੰਨੀ ਜ਼ਮੀਨ ਸਾਡੀ 16 ਕਿੱਲੇ ਥਾਂ ਹੈ ਸਰੀ ਇਸੇ ਪਾਣੀ ਚਾਹੀਏ ਹਾਂਜੀ ਹਾਂਜੀ ਤੇ ਅਹੀਂ ਦਾ ਨਾਂ ਸਾਡੇ ਕੋਲ ਕੋਈ ਸਹਤਾਲਾ ਪਹੁੰਚਿਆ ਨਹੀਂ ਨਾ ਕੋਈ ਸਾਡੇ ਕੋਲ ਮੰਤਰੀ ਪਹੁੰਚਿਆ ਜੇ ਪੰਪ ਸਾਨੂੰ ਇੱਕ ਮਿਲ ਗਿਆ ਉਹਦੇ ਵਾਸਤੇ ਡੀਜ਼ਲ ਨਹੀਂ ਆ ਕਦੋਂ ਦਾ ਬੰਦ ਪਿਆ ਬਿਮਾਰ ਸਾਡਾ 8-10 ਦਿਨ ਹੋਵੇ ਜੀ ਦੋ ਤਿੰਨ ਡੰਗਰ ਸਾਡੇ ਮਰ ਗਏ ਆ ਦੂਜੇ ਬਿਮਾਰ ਪਏ ਜੀ ਸਾਡੇ ਉਹ ਵੀ ਅੰਦਰ ਬਿਮਾਰ ਪਏ ਤੁਸੀਂ ਦੇਖ ਸਕਦੇ ਡਾਕਟਰ ਬੋਦਲਾ ਆ ਕੇ ਕੋਲੇ ਬੈਠਾ ਤੇ ਇਹ ਇਹ ਜਿਹੜੀ 파ਟੀ ਮਕਾਨ ਵੀ ਤੁਹਾਡਾ ਪਾਟਾ ਪਿਆ ਹਾਂਜੀ ਦੋ ਤਾਂ ਕਾਉਨੇ ਮੇਰੇ ਪਾਟੇ ਆ ਦੋ ਹੀ ਮੇਰੇ ਤੋਂ ਛੋਟੇ ਦੇ ਪਾਟੇ ਆ ਇਹ ਕਿੱਥੇ ਦਾ ਐਡਰੈਸ ਪੂਰਾ ਦੱਸੋ ਕਿੱਥੇ ਪੈਂਦਾ ਹੈ ਜੀ ਜਦੋਂ ਆਪਾਂ ਪੰਘਾਲੇ ਦਾਣਾ ਮੰਡੀ ਤੋਂ ਆਉਨੇ ਆ ਉਹਦੇ ਤੋਂ ਸਾਹਮਣੇ ਅਗਲੇ ਬੰਨੇ 1 ਕਿਲੋਮੀਟਰ ਪੈਂਦਾ ਹੈ ਪਰ ਕੋਈ ਪਰਸ਼ਾ ਉੱਤੇ ਬਿਲਕੁਲ ਤੇ ਪਿਛਲੇ ਬੰਨੇ ਡਰੇਨ ਆ ਅਗਲੇ ਬੰਨੇ ਤਾਰਾਂ ਆ ਤੇ ਜਿਹੜਾ ਵੀ ਕੋਈ ਭੈਣ ਭਰਾ ਕੋਈ ਵੀ ਆਉਂਦਾ ਉਹ ਸਾਰੇ ਅੱਗੇ ਚਲੇ ਜਾਂਦੇ ਆ ਸਾਡੇ ਕੋਲ ਤਾਂ ਕੋਈ ਮੰਤਰੀ ਪਹੁੰਚਿਆ ਜੇ ਨਾ ਕੋਈ ਸੇਵਾ ਵਾਲਾ ਪਹੁੰਚਿਆ ਜੀ ਤੇ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਆਖਿਆ ਜਾਗੇ ਨਹੀਂ ਯਹੀਂ ਤੈਨੂੰ ਆਖ ਕੇ ਪੰਘਾਲੇ ਦਾ ਸਰਪੰਚ ਉਹ ਆਖ ਦਿੰਦਾ ਤੁਸੀਂ ਚੁਗਿਆਲੇ ਸਰਪੰਚ ਨੂੰ ਆਖੋ ਉਹਦੇ ਲਾਗੇ ਜੀ ਤੇ ਚੁੱਪਿਆਂ ਦੇ ਲੋਕੀ ਦੇ ਲੋਕਾਂ ਦਾ ਤੁਹਾਡਾ ਰੰਗਵਾ ਪੰਘਾਲੇ ਜਾ ਉਹ ਵੀ ਸੱਚੇ ਆ ਜੀ ਆਪ ਥੀਥਾਂ ਦੇ ਹੁਣ ਮੰਗ ਕੀ ਕਰਦੇ ਅਸੀਂ ਤਾਂ ਮੰਗ ਇਹ ਕਰਦੇ ਇੱਕ ਤਾਂ ਸਾਨੂੰ ਡੀਜ਼ਲ ਦਿੱਤਾ ਜਾਵੇ ਤੇ ਅਸੀਂ ਪਹਿਲੀ ਖਾਲੀ ਕਰਕੇ ਜੇ ਤੁਹਾਡੇ ਪਾਣੀ ਨਾ ਨਿਕਲਿਆ ਤੇ ਸਾਡੀ ਸਾਰੇਆਂ ਦਾ ਕਣਕਮਣੀ ਬੀਜੀ ਜਾਣੀ ਤੇ ਕਿੱਥੋਂ ਬੱਚਿਆਂ ਨੂੰ ਖਵਾਵਾਂਗੇ ਬੜੀ ਜਾਨ ਤੰਗ ਆਈ ਹਾਂਜੀ ਕਿਹਨਾਂ ਭਾਈ ਆਪਣਾ ਮੇਰਾ ਨਾਂ ਜੀ ਗੁਰਜੀਤ ਸਿੰਘ ਹੜਪੀਟ ਤੇ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਆਗੂ ਤਰਨਤਾਰਨ ਕਿਹੜਾ ਪਿੰਡ ਜਿੱਥੇ ਤੁਸੀਂ ਖੜੇ ਹੋਣਾ ਇਹ ਜੀ ਪਿੰਡ ਪੰਘਾਲੇ ਦੀਆਂ ਬਹਿਕਾਂ ਵਾਂ ਜਿੱਥੇ ਖੜੇ ਆ ਇਸ ਟਾਈਮ ਇਹ ਜਿਹੜਾ ਪਾਣੀ ਤੁਸੀਂ ਵੇਖ ਰਹੇ ਜੋ ਇਹ ਪਾਣੀ ਜਿਹੜਾ ਹੜ ਆਇਆ ਵਾ ਦਰਿਆ ਦੇ ਵਿੱਚ ਪਾਣੀ ਓਵਰਫਲੋ ਹੋ ਗਈ ਤੇ ਇਹਨਾਂ ਜ਼ਮੀਨਾਂ ਨੂੰ ਮਾਰ ਪਈ ਆ ਇਹ 100 ਤੋਂ 150 ਕਿੱਲਾ ਜ਼ਮੀਨ ਆ ਜਿਹਦੇ ਵਿੱਚ ਦੋ ਪਿੰਡਾਂ ਦਾ ਝੁੱਗੀਆਂ ਨੂਰਮੰਦ ਤੇ ਪੰਗਾਲੇ ਦਾ ਅਜੇ ਵੀ 4-4 5-5 ਫੁੱਟ ਪਾਣੀ ਇੱਥੇ ਖੜਾ ਤੇ ਇਹ ਕਿਸਾਨ ਵੀਰ ਸਾਡੀ ਹੜਪੀੜ ਤੇ ਕਮੇਟੀ ਦੇ ਮੈਂਬਰ ਆ ਇਹਨਾਂ ਨੇ ਅੱਜ ਸਾਨੂੰ ਔਕਾਲ ਕੀਤੀ ਵੀ ਸਾਡੇ ਇੱਥੇ ਬਹੁਤ ਹਾਲ ਬਿਹਤਰ ਹੋ ਗਏ ਆ ਕਾਲਾ ਪਾਣੀ ਹੋਣ ਕਰਕੇ ਇਥੇ ਬਿਮਾਰੀਆਂ ਬਹੁਤ ਫੈਲਣਦੀਆਂ ਇਹਨਾਂ ਦੇ ਪਸ਼ੂ ਵੀ ਇਹਨਾਂ ਦੇ ਅਕੋਰਡਿੰਗ ਦੱਸਣਦੇ ਆ ਵੀ 2-3 ਪਸ਼ੂ ਵੀ ਇਹਨਾਂ ਦੇ ਮਰ ਚੁੱਕੇ ਆ ਇਸੇ ਪਾਣੀ ਜੀ ਇਸੇ ਪਾਣੀ ਦਾ ਕਰਕੇ ਬਿਮਾਰੀ ਕਾਰਨ ਤੇ ਆਪਣੇ ਇਥੇ ਕੋਈ ਜਿਹੜਾ ਪੰਪ ਇਹਨਾਂ ਨੂੰ ਇੱਕ ਦਿੱਤਾ ਵਾ ਬਲਾਕ ਵਾਲਿਆਂ ਨੇ ਬਲਾਕ ਵਾਲਿਆਂ ਨੇ ਪੰਪ ਤਾਂ ਦਿੱਤਾ ਵਾ ਪਰ ਉਹਦੇ ਵਿੱਚ ਅਜੇ ਡੀਜ਼ਲ ਦੀ ਸਮੱਸਿਆ ਆਉਂਦੀ ਆ ਉਹਦੇ ਵਿੱਚ ਡੀਜ਼ਲ ਨਹੀਂ ਹੈਗਾ ਪੰਪ ਵੀ ਇੱਕ ਆ ਤੇ 100 ਗਿੱਲਾ ਥਾਂ ਆ ਜਿਹਦੇ ਵਿੱਚ 6-6 ਫੁੱਟ ਪਾਣੀ ਖੜਾ ਕਿ ਕਿਹਦੇ ਕਹਿੰਦੇ ਦਿੱਤਾ ਗਿਆ ਹੈ ਪੰਪ ਇਹ ਜੀ ਇਹ ਕਿਹਦੇ ਕਹਿਨ ਤੇ ਇਹ ਲਾਲਜੀਤ ਭੁੱਲਰ ਜਿਹੜੇ ਉਹਨਾਂ ਨੇ ਦਿੱਤਾ ਸੀ ਇਹ ਸਰਪੰਚ ਨੂੰ ਤੇ ਉਹਨਾਂ ਨੇ ਮੁੜ ਕੇ ਪਤਾ ਨਹੀਂ ਡੀਜ਼ਲ ਦੀ ਵਿੱਚ ਇਹਦੇ ਕੰਪਟੀ ਔਨ ਕਰਕੇ ਡੀਰ ਬੰਦ ਪਿਆ ਹੈ ਕਿੰਨੇ ਦਿਨਾਂ ਦਾ ਬੰਦ ਪਿਆ ਇਹ 8 ਦਿਨ ਹੋ ਗਏ 8 ਦਿਨ ਹੋ ਗਏ ਪੰਪ ਬੰਦ ਪਏ ਨੂੰ ਤੇ ਇਹ ਕਹਿੰਦੇ ਵੀ ਡੀਜ਼ਲ ਦੀ ਸਮੱਸਿਆ ਔਨ ਕਰਕੇ ਉਹ ਪਾਣੀ ਨਹੀਂ ਨਿਕਲ ਸਕਿਆ ਬਾਕੀ ਇਹ ਏਰੀਆ ਬੜਾ ਵਾ 100 ਤੋਂ 150 ਕਿੱਲਾ ਜਿੱਥੇ 6-6 ਫੁੱਟ ਪਾਣੀ ਖੜਾ ਤੇ ਜੇ 2 3 ਪੰਪ ਹੋਰ ਲੱਗ ਜਾਣ ਤੇ ਜਿੰਨਾ ਵੀ ਜਲਦੀ ਪਾਣੀ ਨਿਕਲ ਜੂਗਾ ਤੇ ਬਿਮਾਰੀਆਂ ਤੋਂ ਬਚ ਜਾਣਗੇ ਨਹੀਂ ਤੇ ਇਹਨਾਂ ਦੇ ਜਿਹੜੇ ਪਸ਼ੂ ਦੂਜੇ ਵੀ ਆ ਉਹ ਵੀ ਏ ਦੱਸਣ ਦੇ ਕੋ ਇਹਨਾਂ ਦੇ ਕਾਰਨ ਵੀ ਬਿਮਾਰ ਪਏ ਉਹ ਵੀ ਪਸ਼ੂ ਪਾਣੀ ਵੀ ਵੇਖਣ ਦਾ ਬਹੁਤ ਖਰਾਬ ਹੈ ਪਾਣੀ ਬਹੁਤ ਜ਼ਿਆਦਾ ਹੈ ਬਿਮਾਰੀਆਂ ਇਹਨਾਂ ਨੂੰ ਇਹਨਾਂ ਦੇ ਜੀਵ ਵੀ ਬਿਮਾਰ ਆ ਤੇ ਪਸ਼ੂ ਬਿਮਾਰ ਆ ਬਾਕੀ ਨਾ ਇਹ ਥੋੜਾ ਜਿਹਾ ਸਾਈਡ ਤੇ ਪਾਇਆ ਜਾਂਦਾ ਜਿਹੜੇ ਉਧਰ ਦਰਿਆ ਵਾਲੀ ਸਾਈਡ ਤੋਂ ਥੋੜਾ ਜਿਹਾ ਹਟ ਕੇ ਪਾਇਆ ਜਾਂਦਾ ਇਧਰ ਨਾ ਤਾਂ ਕੋਈ ਸਮਾਜ ਸੇਵੀ ਸੰਸਥਾ ਪਹੁੰਚੀ ਆ ਐਡਰੈਸ ਦੱਸੋ ਕਿੱਥੇ ਗਾਵੇ ਇਹ ਕਿੱਥੇ ਪੈਂਦਾ ਜੀ ਇਹ ਝੁੱ ਤੇ ਪੰਘਾਲੇ ਦੀ ਇਹ ਜਮੀਨ ਆ ਤੇ ਲਾਸਟ ਪਿੰਡ ਆ ਬਾਰਡਰ ਦੇ ਜ਼ੀਰੋ ਲਾਈਨ ਤੇ ਖੜੇ ਆ ਆਪਾਂ ਤਰਨ ਤਰਨ ਪਿੰਡ ਦਾ ਹੁਣ ਮੰਗ ਕੀ ਆ ਜੀ ਸਾਡੀ ਮੰਗ ਤਾਂ ਇਹੋ ਹੀ ਆ ਜੀ ਇਹਨਾਂ ਨੂੰ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਵੀ ਇਹ ਜਿਹੜੇ ਪੰਪ ਖੜੇ ਆ ਇਹ ਡੀਜ਼ਲ ਖੁਣੋ ਇਹਨਾਂ ਨੂੰ ਡੀਜ਼ਲ ਮੁਹੱਈਆ ਕਰਾਇਆ ਜਾਵੇ ਤੇ ਪੰਪ ਇੱਕ ਦੋ ਪੰਪ ਹੋਰ ਦੇ ਕੇ ਇਹ ਜਲਦ ਤੋਂ ਜਲਦੇ ਪਾਣੀ ਕਢਾਇਆ ਜਾਵੇ ਤਾਂ ਜੋ ਇਹ ਬਿਮਾਰੀਆਂ ਤੋਂ ਕਿਸਾਨ ਵੀ ਬਚ ਜਾਣ ਜਿਹੜੇ ਇਹਨਾਂ ਦੇ ਪਸ਼ੂ ਆ ਜਿਹੜੇ 2-3 ਮਰ ਗਏ ਆ ਉਹ ਵੀ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੇ ਪਸ਼ੂਆਂ ਦੀ ਪਰਪਾਈ ਕੀਤੀ ਜਾਵੇ ਤੇ ਫਸਲ ਦਾ ਖਰਾਬਾ ਵਾ ਉਹ ਵੀ ਪੂਰਨ ਤੌਰ ਤੇ ਖਰਾਬ ਹੋ ਗਈ ਉਹ ਵੀ ਪਰਪਾਈ ਕੀਤੀ ਜਾਵੇ। ਆਹ ਭਾਈ ਆਪਣੇ ਮਰੀਕ ਸਿੰਘ ਜੀ। ਸਾਫਕਾ ਸਰਪੰਚ ਸੀ। ਸਾਫਕਾ ਸਰਪੰਚ ਜੀ ਪਿੰਡ ਚ ਗਿਆ ਲੋਕ ਮੋਲ। ਤੇ ਕੀ ਮਸਲਾ ਕੀ ਆ ਜੀ? ਮਸਲਾ ਇਹ ਆ ਜੀ ਇਹ ਨਾ ਸੱਤ ਲੋਈ ਦਰਿਆ ਜਿਹੜਾ ਨਾ ਉਹ ਸਿੱਧਾ ਜਿਹੜਾ ਜਾਂਦਾ ਪਾਕਿਸਤਾਨ ਚ ਉਧਰੋਂ ਮੋੜ ਤੇ ਤਾਰਾ ਰਾਂ ਹੀ ਪਾਣੀ ਇਧਰ ਆਇਆ। ਇਹ ਜਿਹੜਾ ਏਰੀਆ ਨਾਲ ਇੱਥੇ ਜਿੱਥੇ ਬਖਲੋਤੇ ਆ ਇਹ ਜਾਨੀ ਕਿ ਡੋਮ ਹੀ ਪੈ ਜਾਂਦਾ ਵੀ ਸੌਖਲੇ ਦਾ ਇਹਦਾ ਪਾਣੀ ਆ ਤਾਂ ਜਾਂਦਾ ਪਰ ਇਹਦੀ ਨਿਕਾਸੀ ਕਿਸੇ ਬਣਣੀ ਹੈਗੀ ਐ ਬੰਨੇ ਜਿਹੜੀ ਖੇਮ ਕਰਨ ਵਾਲੀ ਡਰੇਨ ਆ ਉਹ ਵੀ ਉੱਚੀ ਹੁੰਦੀ ਪਾਣੀ ਖਲੋਤਾ ਉਹ ਵੀ ਵੱਡਿਆਂ ਜੇ ਪਰਾ ਪਾਣੀ ਨਹੀਂ ਜਾ ਸਕਦਾ ਇਹਦੇ ਜੇ ਆ ਵੀ ਮੇਰਾ ਹਰ ਵੀ ਡੂੜ ਮਹੀਨੋਂ ਪਾਣੀ ਖਲੋਤੇ ਨੂੰ ਅਏ ਤਿਕਰ ਜਿਹੜਾ ਥੋੜਾ ਬਲਾ ਸਿਮਿਆ ਥੱਲੇ ਹੀ ਗਿਆ ਬਾਕੀ ਇਹਦੀ ਨਿਕਾਸੀ ਨਕੂਸੀ ਦਾ ਕੋਈ ਹੱਲ ਨਹੀਂ ਕੀਤਾ ਨਾ ਗੇ ਸਮਾਜ ਸੇਵੀ ਨੇ ਨਾ ਸਰਕਾਰ ਨੇ ਨਾ ਕਿਸੇ ਵੀ ਤੇ ਨੇ ਕਿੰਨੇ ਸਰਕਾਰ ਨੇ ਲਾਲਜੀਤ ਭੁੱਲਰ ਨੇ ਦਿੱਤੇ ਪੰਪ ਪੰਪ ਜੇ ਪੰਪ ਤਾਂ ਦਿੱਤਾ ਪਰ ਉਹ ਤੇਲ ਘੋਣਾ ਖਲੋਤਾ ਕਿੰਨੇ ਦਿਨ ਹੋ ਗਏ 8-10 ਦਿਨ ਹੋ ਗਏ ਹੁਣ ਮੰਗ ਕੀ ਕਰਦੇ ਤੁਸੀਂ ਮੰਗ ਤਾਂ ਇਹੇ ਹੀ ਕਰਦੇ ਆ ਵੀ ਇਹਦੇ ਕੋਈ ਵੱਡੇ ਪੰਪ ਲਾਏ ਜਾਣੇ ਨਿੱਕਾ ਪੰਪੇ ਨੇ ਤਾਂ ਸਵਾਰਨਾ ਕੁਝ ਨਹੀਂਗਾ ਵੱਡੇ ਪੰਪ ਲੱਗਣਾਂ ਫੇਰ ਇਹ 100 ਗੱਲੇ ਚੋਂ ਪਾਣੀ ਨਿਕਲੇਗਾ ਸਰਕਾਰ ਦਾ ਆਖੰਦ ਹੀ ਆ ਗਿਆਹੀਂ ਲੋਕਾਂ ਦੀ ਸਹਾਇਤਾ ਪੂਰੀ ਕਰਨ ਦੇ ਨਾਲ ਜਾ ਜਾ ਕੇ ਚਲੋ ਕਰਦੇ ਹਣਕੇ ਪਰ ਇਧਰ ਤਾਂ ਸਹਾਇਤਾ ਤੁਹਾਨੂੰ ਬੁਖਾਈ ਦਿੱਤੀ ਕਿੰਨੀ ਕੋਈ ਆ